ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੌਸਮ ਪੰਜਾਬ 'ਚ ਚੇਂਜ ਹੋਣ ਡਿਆ ਵਾ ਤੇ ਕਈ ਸਿਆਲ ਦੇ ਵਿੱਚ ਨਿੱਕੇ ਨਿੱਕੇ ਲੋਕ ਗਲਤੀਆਂ ਕਰਦੇ ਆ, ਖੁੱਡੇ ਬੰਦ ਕਰ ਦਿੰਦੇ ਆ, ਕਵਰ ਕਰ ਦਿੰਦੇ ਆ, ਅੱਗੇ ਪਰਦੇ ਲਾ ਦਿੰਦੇ ਆ। ਇਹੋ ਜਿਹਾ ਕੰਮ ਨਾ ਕਰੋ ਕੋਈ। ਤੇ ਜ਼ਿਆਦਾ ਗਰਮ ਚੀਜ਼ਾਂ ਨਾ ਪਾਓ, ਕਿਉਂਕਿ ਸਰਦੀ ਅੱਗੇ ਖੁਸ਼ਕ ਹੁੰਦੀ ਆ, ਉਤੋਂ ਤੁਸੀਂ ਗਰਮ ਪਾਈ ਜਾਂਦੇ ਜੇ, ਕਬੂਤਰ ਹੋਰ ਖੁਸ਼ਕ ਹੋ ਜਾਂਦਾ ਅੰਦਰੋਂ। ਕਬੂਤਰਾਂ ਨੂੰ ਗਰਮ ਤੇ ਤੇਲ ਵਾਲੀ ਚੀਜ਼ ਪਾਓ ਵੀ ਅੰਦਰੋਂ ਗਰਮ ਵੀ ਰਵੇ ਤੇ ਖੁਸ਼ਕ ਵੀ ਨਾ ਹੋਵੇ। ਆਹ ਵੇਖੋ ਹੁਣ ਅਸੀਂ ਜਿੱਦਾਂ ਹੁਣ ਦਾਣਾ ਪਾਈ ਦਾ ਇਹਨਾਂ ਨੂੰ। ਆਹ ਵੇਖੋ, ਇਹ ਹੁਣ ਸਵੇਰੇ ਨਾਸ਼ਤੇ ਦੇ ਵਿੱਚ ਇਹਨਾਂ ਨੂੰ ਖਾਲੀ, ਮਤਲਬ ਦਾਣੇ ਤੋਂ ਪਹਿਲਾਂ ਸਵੇਰੇ ਸਵੇਰੇ ਇੱਕ ਵਾਰੀ ਆਹ ਸਾਰਿਆਂ ਨੂੰ ਪਾ ਦਈਦਾ, ਕਬੂਤਰੀਆਂ ਨੂੰ, ਕਬੂਤਰਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਅੱਧੀ ਅੱਧੀ ਕੌਲੀ ਪਾ ਦਈਦੀ ਆ, ਸਾਰਿਆਂ ਨੂੰ ਚੰਗੀ ਤਰ੍ਹਾਂ ਖਾ ਪੀ ਲੈਣ। ਇਹਦੇ ਵਿੱਚ ਤੁਹਾਨੂੰ ਦੱਸਿਆ ਅੱਗੇ ਵੀ ਛੋਲੇ ਆ, ਮਸਰ ਆ, ਤੇਲ ਆ, ਸਰ੍ਹੋਂ ਆ, ਤੋਰੀਆ ਵਾ ਤੇ ਤਾਰਾ ਮੀਰਾ ਵੀ ਪਾਉਣੀ ਆ ਜੀ, ਤਾਰਾ ਮੀਰਾ ਲਿਆਉਣੇ ਹੁਣ, ਉਹਹ ਵੀ ਪਾਉਣੀ ਆ। ਤੇ ਜਾਂ ਰੱਖਿਆ ਫਿਰ ਅਸੀਂ ਸਭ ਤੋਂ ਜ਼ਿਆਦਾ ਤੁਹਾਨੂੰ ਦੱਸਿਆ ਮੱਛੀ ਦਾ ਤੇਲ ਸਭ ਤੋਂ ਬੈਸਟ ਆ। ਵੇਖ ਲਓ ਕਬੂਤਰਾਂ ਦੀ ਫਿਟਨੈਸ, ਇਹ ਕਬੂਤਰੀਆਂ ਸਾਰੀਆਂ, ਜਿਹੜੇ ਕੁਝ ਬੱਚੇ ਘਰ ਦੇ ਉੱਡੇ ਪੱਕੇ ਉਹ ਆ ਤੇ ਜਾਂ ਦੂਜੇ ਆ ਕਬੂਤਰੀਆਂ। ਸਾਰੇ ਬਾਬੇ ਦੀ ਕਿਰਪਾ ਨਾਲ ਫਿੱਟ ਨੇ, ਬੋਲਣ ਦੇ ਆ। ਕੁਝ ਜੋੜੇ ਤੋੜੇ ਆ ਤੇ ਤਾਂ ਕਬੂਤਰੀਆਂ ਵੱਖਰੀਆਂ ਕੀਤੀਆਂ ਵਾ। ਤੇ ਨਾਲੇ ਹੁਣ ਤੁਹਾਨੂੰ ਪਤਾ ਵੇਖ ਲਓ, ਧੁੰਦ ਧੰਦ ਵੇਖ ਲਓ ਕਿੰਨੀ ਆ, ਕਬੂਤਰ ਘੱਟ ਹੀ ਬਾਹਰ ਕੱਢੀ ਦੇ ਆ। ਮੌਸਮ ਤੁਹਾਨੂੰ ਪਤਾ ਹੁਣ ਖਰਾਬ ਹੋਣ ਲੱਗ ਪਿਆ ਵਾ, ਇਸ ਕਰਕੇ ਬਾਹਰ ਨਹੀਂ ਕੱਢੀ ਦੇ। ਗਹਿਰ ਜਿਹੀ ਬੜੀ ਹੋ ਜਾਂਦੀ ਸਵੇਰੇ ਸਵੇਰੇ ਧੁੰਦ, ਇੱਥੋਂ ਲਾਗੋਂ ਸ਼ਾਗੋਂ ਕੁਝ ਨਹੀਂ ਦਿਖਦਾ। ਤੇ ਬਾਹਰ ਬੂਰ ਫਿਰ ਘੱਟ ਹੀ ਤੁਹਾਨੂੰ ਪਤਾ ਕੱਢੀ ਦੇ ਆ ਕਬੂਤਰ। ਇਸ ਕਰਕੇ ਇਹਨਾਂ ਦਾ ਜ਼ਿਆਦਾ ਧਿਆਨ ਰੱਖੋ, ਕਬੂਤਰੀਆਂ ਦਾ, ਕਬੂਤਰਾਂ ਦਾ। ਬਰੀਡਿੰਗ ਮਤਲਬ ਬਰੀਡਰ ਜਿਹੜੇ ਕਬੂਤਰ ਆ ਤੁਹਾਡੇ, ਉਹਨਾਂ ਨੂੰ ਮਤਲਬ ਦਾਣਾ ਚੰਗਾ ਪਾਓ। ਦਾਣਾ ਮਤਲਬ ਇਸ ਹਿਸਾਬ ਨਾਲ ਕਿ ਤੇਲ ਵੀ ਉਹਦੇ 'ਚ ਹੋਵੇ ਤੇ ਗਰਮ ਵੀ ਹੋਵੇ, ਖੁਸ਼ਕ ਵੀ ਨਾ ਹੋਵੇ। ਜ਼ਿਆਦਾ ਕਵਰ ਕਰਨ ਦੀ ਲੋੜ ਨਹੀਂ ਆ। ਵੇਖੋ ਜਾਲੀ ਲੱਗੀ ਸਾਡੇ ਖੁੱਡੇ ਨੇ, ਇੱਕ ਰੋਸ਼ਨਦਾਨ ਨੇ, ਇੱਦਾਂ ਹੀ ਰਹਿਣਾ ਵਾ। ਆਹ ਬੂਹਾ ਬੰਦ ਕਰ ਦਈਦਾ ਵਾ, ਬਾਕੀ ਜਾਲੀ ਵੀ ਇੱਦਾਂ ਰਹਿੰਦੀ ਬੂਹਾ, ਕੋਈ ਪਰਦਾ ਪੁਰਦਾ ਨਹੀਂ ਇਹਨਾਂ ਦੇ ਅਗਾੜੀ ਕਰਨਾ, ਸਿਰਫ ਇੱਦਾਂ ਹੀ ਰਹਿਣਾ ਨਾ ਓਪਨ ਹੀ। ਇਹ ਸਾਰੇ ਸਿਆਲ ਹੀ ਇੱਦਾਂ ਰਹਿਣਾ ਵਾ ਤੇ ਗਰਮੀਆਂ ਸਿਆਲ ਦੋਵੇਂ ਇੱਦਾਂ ਰਹਿਣਾ ਇਹਨਾਂ ਨੇ। ਹਵਾ ਕ੍ਰਾਸ ਹੁੰਦੀ ਰਹਿੰਦੀ ਆ, ਘਰ ਦਾ ਬੱਚਾ ਇੱਕ।
ਤੇ اک اوہ چل گیا اندر، دو بھین بھرا اتے چھڈے آ۔ اک اڈا لیا وا تے اک بریڈنگ لئی رکھی آ۔ مطلب بلڈ اڈا کے چیک کر لئی دا وا۔ آہ ٹیڈی اوہ گئی آ اندر۔ اک آہ گولڈن جیری کبوتری آ گھر دی۔ ایہدے بچے ہن چھڈے آ ایتھے، تن بچے چھڈے ایہدے اڈاؤن واسطے، پکے ہو گئے آ تے روکے آ۔ آہ اک ڈب والی، آہ نیلی آ، آہ وی بچہ ਨੀਲਾ۔ ایہہ سارے بچے آ جیہڑے پکے کیتے آ، اوہ رکھے ایتھے ایداں۔ ہن اڈاواں گے اگلے سال 2025 چ۔ دھنداں دے موسم تہانوں پتہ ہن باہر نہیں کڈھی دا، جانور گواچ جاندا۔ تہانوں تھلے بریڈر وی وکھاؤنے آ کجھ کبوتر جیہڑے نکلے آ، بچے بُچے وی نکلدے، پلدے آ۔ جوڑے جاڑے واہوا لگے آ تھلے، تن چار جوڑے لائے، پنج کہ چھ جوڑے لائے آ تقریباً، جیہڑے کبوتریاں ایرکی نویاں اے، جنہاں دے مطلب جیہڑیاں پرانیاں ساریاں اتے چھڈ تیاں، جیہڑیاں نویاں ساریاں تھلے جوڑے لا تیاں، اوہناں دے لے آندے بچے۔ کجھ بچے آ، کجھ آنڈے اجے۔ آہ ویکھ لو، گرٹ ضرور پائی اسیں کبوتراں نوں، آپے کبوتریاں کھاندیاں رہندیاں ساری دیہاڑی۔ اوہ چ تہانوں دسیا وی آ وی دوجا سونف، اجوائن، سنڈھ، کالا لون، کالی مرچ تے آنڈے دیاں چھلڑاں پاؤڈر کر کے کبوتریاں فٹ رہندیاں، کبوتر وی کھاندے رہندے آ، کیلشیم دی کمی وی نہیں آؤندی ایہناں نوں۔ اتے تے نہیں کوئی چڑھیا۔ آہ اپنی چھت دا ویو ہیگا۔ تہانوں ایدھر گرمی چ وکھاواں گے، فیر اڈاؤنے آ۔ آہ ہیگا دربار ਸਾਹਿਬ ਸਰੋਵਰ تے آہ چھت اے اپنی ایتھے لاگے ای۔ ایتھے وادھو آؤندا پانی تے۔ جیہڑے ترن تارن دے لا امرتسر دے ایریے دے جیہڑے میرے ویر ہیگے، سبسکرائب ضرور کریا کرو۔ کئی واری کبوتر کباتر لتھ لُتھ جاندا تے مل جاندا وا، نشانی دس کے لے جاؤ۔ تہانوں تھلے وی کبوتر وکھاؤنے آ اپنے۔ آہ اک بچہ نکلیا تے ایتھے دو تن جوڑے دے آنڈے آ۔ اک بچہ ایدھر آ، ایدھر آنڈیاں تے مادی بیٹھی۔ ہاں، باقی جیہڑے جوڑے اپنے چوچے وی نال ای رکھے آ۔ کوئی وی کوئی سُنڈی سانڈی نکلدی، کیڑا کوڑا سدھا ای نال ای سدھا ای کھا لیندے اوسے ویلے ای۔ ودھیا وا ایہناں دی فٹنس وی، ایہہ وی نالے پلدے رہندے آ۔
ਉਹ ਵੇਖ ਲਓ, ਨਾਲ ਹੀ ਰੱਖੇ ਆ, ਇਹਨਾਂ ਦੀ ਵੀ ਖੁਰਾਕ ਚੱਲਦੀ ਰਹਿੰਦੀ ਅੰਦਰੇ ਨਾਲ ਹੀ। ਇੱਦਾਂ ਚੜ੍ਹ ਚੁੜ੍ਹ ਜਾਂਦੇ ਖਾਨਿਆਂ ਖੂਨਿਆਂ 'ਚ, ਇੱਦਾਂ ਹੀ ਬੈਠੇ ਬੂਠੇ ਰਹਿੰਦੇ, ਚੂਚੇ ਆ ਸੁੰਡੀਆਂ ਖਾਈ ਜਾਂਦੇ ਨਾਲ ਨਾਲ ਹੀ। ਕੋਈ ਜੀਅ ਬਣਦਾ ਵਾ, ਸਾਰੇ ਖਾ ਜਾਂਦੇ। ਉਹ ਸਲੇਟੀ ਬੱਚਾ ਬੋਲਣ ਡਿਆ ਮਗਰ। ਆਹ ਵੇਖੋ, ਆਹ ਟੈਡੀ ਕਬੂਤਰੀ ਆ ਵੀ ਟੈਡੀ। ਕਲੋਨੀਆਂ ਚੈੱਕ ਕਰੋ ਇਹਨਾਂ ਦੀਆਂ। ਆਹ ਵੇਖੋ, ਇਹ ਪੱਠੀ ਆ, ਇਹ ਰੋਕੀ ਆ, ਬਰੀਡਿੰਗ ਲਈ ਰੱਖੀ ਆ। ਆਹ ਫਿਰ ਸਲੇਟੀ ਬੱਚਾ, ਇੱਧਰ ਵੀ ਟੈਡੀ ਕਬੂਤਰ ਤਕਰੀਬਨ। ਆਹ ਵੇਖੋ, ਟੈਡੀ ਜੋੜੇ ਨੇ ਇੱਕ ਨੇ ਨਾ ਅੰਡੇ ਲਾਏ ਹੋਏ ਆ ਇੱਧਰ। ਆਹ ਸਾਡਾ ਖੋਤਾ ਜੌਂਸਰਾ ਟੈਡੀ। ਆਹ ਕਬੂਤਰੀ ਨੇ ਵੀ ਦੋ ਬੱਚੇ ਕੱਢੇ। ਆਹ ਕਬੂਤਰ ਬੈਠਾ ਅੰਡਿਆਂ ਤੇ, ਗੋਲਡਨ ਟੈਡੀ ਕਬੂਤਰ। ਆਹ ਟੈਡੀ ਕਬੂਤਰੀ ਉਹ ਚਲ ਗਈ ਉੱਧਰ। ਉਹ ਮਗਰ ਟੈਡੀ ਬੱਚਾ ਬੈਠਾ। ਇਹਨਾਂ ਵਿੱਚੋਂ ਕਰਾਂਗੇ ਸੇਲ ਕਬੂਤਰ, ਥੋੜ੍ਹਾ ਟਾਈਮ ਠਹਿਰ ਕੇ ਕਰਾਂਗੇ। ਆਏ ਹੁਣ ਨਾ ਬੱਚੇ ਬੁੱਚੇ ਪਾਲਦੇ ਆ, ਆਂਡੇ ਉਂਡੇ ਬੈਠੇ ਆ ਕਬੂਤਰੀਆਂ ਕਬਾਤਰੀਆਂ, ਤਾਂ ਕਰਕੇ ਸੇਲ ਕਰਾਂਗੇ ਥੋੜ੍ਹੇ ਟਾਈਮ ਠਹਿਰ ਕੇ। ਸੇਬੇ ਵਾਲਾ ਇੱਕ ਜੋੜਾ ਨੇ, ਇਹਨੇ ਵੀ ਆਂਡੇ ਲਾਏ ਹੁਣ।